ਇਹ ਹੈ ਨਗਰ ਕੌਂਸਲ ਤਪਾ ਮੰਡੀ, ਜਿੱਥੇ ਲੋਕ ਕਲਿਆਣ ਮੇਲਾ ਲੱਗਿਆ ਹੋਇਆ ਹੈ। ਕੇਂਦਰ ਸਰਕਾਰ ਵੱਲੋਂ ਇਹ ਲੋਨ ਮੇਲਾ ਨਗਰ ਕੌਂਸਲ ਤਪਾ ਦੇ ਦਫ਼ਤਰ ਵਿੱਚ ਲਾਇਆ ਗਿਆ ਹੈ। ਭਾਵੇਂ ਕੋਈ ਜ਼ਿਆਦਾ ਭੀੜ ਨਹੀਂ ਹੈ, ਫਿਰ ਵੀ ਅਸੀਂ ਤੁਹਾਡੀ ਅੰਦਰ ਜੋ ਸਟਾਲਾਂ ਦਾ ਕੈਂਪ ਲੱਗਿਆ ਹੋਇਆ ਉੱਥੇ ਗੱਲ ਕਰਦੇ ਹਾਂ। ਇਹ ਸਟਾਲਾਂ ਲੱਗੀਆਂ ਹੋਈਆਂ ਨੇ। ਲੋਕ ਕਲਿਆਣ ਮੇਲਾ ਕੇਂਦਰ ਸਰਕਾਰ ਵੱਲੋਂ ਲੋੜਵੰਦਾਂ ਲਈ ਇਹ ਲੋਨ ਮੇਲਾ ਲਾਇਆ ਗਿਆ, ਜਿਸ ਦੇ ਵਿੱਚ ਪੰਦਰਾਂ ਹਜ਼ਾਰ ਦੀ ਰਾਸ਼ੀ ਤੋਂ ਲੈ ਕੇ ਪੱਚੀ ਹਜ਼ਾਰ, ਪੰਜਾਹ ਹਜ਼ਾਰ ਤੱਕ ਦਾ ਲੋਨ ਮਿਲਦਾ ਹੈ। ਅਸੀਂ ਇਹ ਵੀ ਪੁੱਛਾਂਗੇ ਇਹਨਾਂ ਨੂੰ ਵੀ ਜਿਹੜਾ ਕੋਈ ਪੰਦਰਾਂ ਹਜ਼ਾਰ ਦਾ ਲੋਨ ਲੈਂਦਾ ਹੈ, ਉਹਦੀ ਮਹੀਨੇ ਦੀ ਕਿੰਨੀ ਕਿਸ਼ਤ ਬਣਦੀ ਹੈ, ਅਤੇ ਇਹ ਲੋਨ ਹੈ ਜਿਹੜਾ ਇਹ ਜਿਹੜੇ ਅੱਜ ਕੈਂਪ ਦੇ ਵਿੱਚ ਆਏ ਨੇ, ਇਹਨਾਂ ਨੂੰ ਕਦੋਂ ਤੱਕ ਲੋਨ ਮਿਲ ਜੂਗਾ ਅਤੇ ਕਿਹੜੀਆਂ-ਕਿਹੜੀਆਂ ਬੈਂਕਾਂ ਇਸ ਲੋਕ ਕਲਿਆਣ ਮੇਲੇ ਨਾਲ ਅਟੈਚ ਨੇ, ਉਹ ਸਾਰੀ ਵੀਰ ਨਾਲ ਗੱਲ ਕਰਾਂਗੇ, ਸਾਰਾ ਪੁੱਛਾਂਗੇ ਉਹਨਾਂ ਤੋਂ, ਕਿਉਂਕਿ ਕਈ ਲੋਕਾਂ ਦੀ ਸ਼ਿਕਾਇਤ ਸੀ ਵੀ ਪਿਛਲੇ ਵਾਰੀ ਵੀ ਇਹ ਮੇਲਾ ਲੱਗਿਆ ਸੀ ਪਰ ਸਾਨੂੰ ਕੋਈ ਚਿੱਠੀ ਪੱਤਰ, ਕੋਈ ਕਾਗਜ਼ ਨਹੀਂ ਆਇਆ, ਪੈਸੇ ਤਾਂ ਮਿਲਣੇ ਦੂਰ ਦੀ ਗੱਲ ਹੈ। ਪਰ ਇਸ ਵਾਰ ਜ਼ਰੂਰ ਪਤਾ ਕਰਾਂਗੇ ਇਹਨਾਂ ਤੋਂ ਵੀ ਇਹ ਜਿਹੜੇ ਕਾਗਜ਼ ਸਹੀ ਹੋ ਗਏ, ਜਿਹਦੇ ਫਾਰਮ ਡਾਕੂਮੈਂਟ ਸਹੀ ਹੋ ਗਏ, ਉਹਨਾਂ ਨੂੰ ਇਹ ਪੈਸੇ ਕਦੋਂ ਤੱਕ ਮਿਲ ਜਾਣਗੇ। ਆਓ ਤੁਹਾਡੀ ਅਸੀਂ ਗੱਲ ਕਰਵਾਉਂਦੇ ਹਾਂ। ਹਾਂ ਵੀਰੇ, ਜਿਹੜਾ ਲੋਕ ਕਲਿਆਣ ਮੇਲਾ ਕੇਂਦਰ ਸਰਕਾਰ ਵੱਲੋਂ ਲਾਇਆ ਗਿਆ, ਇਹਦੇ ਸੰਬੰਧ ਵਿੱਚ ਸਾਰੀ ਜਾਣਕਾਰੀ ਦਿਓ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਮੀਤ ਸਿੰਘ ਆ, ਮੈਂ ਸੀ ਐਮ ਐਮ ਆ, ਸਿਟੀ ਮਿਸ਼ਨ ਮੈਨੇਜਰ। ਅਤੇ ਇਹ ਜਿਹੜਾ ਲੋਕ ਕਲਿਆਣ ਮੇਲਾ ਜੀ, ਸਾਨੂੰ ਹੈੱਡ ਆਫਿਸ ਦੇ ਵਿੱਚੋਂ ਸਾਡੀ ਅੱਜ ਦੀ ਡੇਟ ਆਈ ਹੈਗੀ, ਪੰਦਰਾਂ ਤਰੀਕ ਸੀਗਾ ਵੀ ਅੱਜ ਲਾਉਣਾ ਗਾ। ਅਤੇ ਇਹ ਲਾਇਆ ਗਾ ਜੀ ਜਿਹੜਾ ਰੇਹੜੀ ਫੜੀ ਦਾ ਕੰਮ ਕਰਦੇ ਨੇ ਜਾਂ ਕੋਈ ਸਰਵਿਸ ਦਿੰਦੇ ਨੇ ਲੋਕਾਂ ਤੱਕ, ਸਰਵਿਸ ਦਾ ਕੰਮ ਕਰ ਰਹੇ ਨੇਗੇ, ਜਿੱਦਾਂ ਲਾ ਲਓ ਕੋਈ ਮੋਚੀ ਦਾ ਕੰਮ, ਲੁਹਾਰ ਦਾ ਕੰਮ, ਨਾਈ ਦਾ ਕੰਮ, ਬਿਊਟੀ ਪਾਰਲਰ ਦਾ, ਮੋਟਰਸਾਈਕਲ ਧੋਣ ਦਾ, ਟੈਂਟ ਦਾ ਕੰਮ ਅਤੇ ਕੋਈ ਕਿਸੇ ਤਰ੍ਹਾਂ ਦੀ ਮਤਲਬ ਸਰਵਿਸ ਦਿੰਦੇ ਨੇਗੇ, ਉਹਨਾਂ ਲਈ ਆ। ਇਹ ਪਹਿਲਾ ਲੋਨ ਹੁੰਦਾ ਜੀ ਪੰਦਰਾਂ ਹਜ਼ਾਰ ਦਾ ਹੁੰਦਾ ਗਾ, ਇੱਕ ਸਾਲ ਦਾ ਹੁੰਦਾ ਗਾ। ਇਹਦੀ ਬੈਂਕ ਆਪਣੇ ਲੈਵਲ 'ਤੇ ਕਿਸ਼ਤ ਬਣਾਉਂਦੀ ਹੈਗੀ। ਅਤੇ ਦੂਸਰਾ ਲੋਨ ਹੁੰਦਾ ਜੀ ਪੱਚੀ ਹਜ਼ਾਰ ਦਾ ਅਤੇ ਤੀਸਰਾ ਹੁੰਦਾ ਪੰਜਾਹ ਹਜ਼ਾਰ ਦਾ। ਜੇਕਰ ਤੁਸੀਂ ਪਹਿਲਾ ਲੋਨ ਵਧੀਆ ਭਰਦੇ ਹੋ ਤਾਂ ਤੁਹਾਨੂੰ ਦੂਸਰਾ ਲੋਨ ਬੈਂਕ ਨੇ ਦੇਣਾ ਗਾ, ਅਤੇ ਜੇ ਦੂਸਰਾ ਵੀ ਭਰਦੇ ਹੋ ਫਿਰ ਤੁਹਾਡਾ ਤੀਹ ਹਜ਼ਾਰ ਦਾ ਕ੍ਰੈਡਿਟ ਕਾਰਡ ਬਣਾਉਂਦੇ ਨੇ ਉਹ, ਤੁਸੀਂ ਉਹਦਾ ਇੱਕ ਮਹੀਨੇ ਤੱਕ ਜਿੰਨਾ ਵਰਤਦੇ ਹੋ ਉਹ ਤੋਂ ਬਾਅਦ ਭਰਨਾ ਹੁੰਦਾ ਗਾ। ਅਤੇ ਇਹ ਇਹਦੇ ਵਿੱਚ ਸਬਸਿਡੀ ਵੀ ਆਉਂਦੀ ਆ ਜੀ, ਸੋਲਾਂ ਸੌ ਰੁਪਇਆ ਸਬਸਿਡੀ ਆਉਂਦੀ ਆ। ਜੇ ਆਪਾਂ ਗੂਗਲ ਪੇ 'ਤੇ ਜਿਹੜਾ ਆਪਣਾ ਸਕੈਨਰ ਹੈਗਾ, ਉਹ 'ਤੇ ਇੱਕ ਮਹੀਨੇ 'ਚ ਇੱਕ ਐਂਟਰੀ ਵੱਜਦੀ ਆ ਤਾਂ ਸੌ ਰੁਪਇਆ ਕੈਸ਼ਬੈਕ ਆਉਂਦਾ ਗਾ, ਅਤੇ ਤਿੰਨ ਮਹੀਨਿਆਂ ਬਾਅਦ ਜੇ ਤਿੰਨ ਜਾਂ ਪੰਜ ਤੋਂ ਐਂਟਰੀਆਂ ਵੱਜਦੀਆਂ ਨੇ ਤਾਂ ਉਹਨਾਂ ਨੂੰ ਸੌ ਰੁਪਇਆ ਕੈਸ਼ਬੈਕ ਆਉਂਦਾ ਚਾਰ ਟਰਮਾਂ ਦੇ ਵਿੱਚ।
ਇਹ ਪਹਿਲਾਂ ਵੀ ਚੱਲ ਰਿਹਾ ਹੈ ਲੋਕ ਕਲਿਆਣ?
ਇਹ ਪਹਿਲਾਂ ਵੀ ਚੱਲ ਰਿਹਾ ਜੀ। ਆ ਇਹ ਅਸਲ ਦੇ ਵਿੱਚ ਕੀ ਆ ਜੀ, ਪਹਿਲਾਂ ਕੀ ਹੋਇਆ ਸੀਗਾ, ਪਹਿਲਾਂ ਕਈ ਬੰਦੇ ਨਾ ਕੰਮ ਨਹੀਂ ਕਰਦੇ। ਹੁਣ ਬੈਂਕ ਨੇ ਲੋਨ ਤਾਂ ਕੰਮ ਨੂੰ ਦੇਖ ਕੇ ਦੇਣਾ ਗਾ। ਹੁਣ ਹਰ ਕੋਈ ਫਾਰਮ ਭਰ ਜਾਂਦਾ, ਉਹਨੂੰ ਤਾਂ ਨਹੀਂ, ਬੈਂਕ ਨੇ ਪੈਸੇ ਹੀ ਵਾਪਸ ਲੈਣੇ ਨੇਗੇ। ਇਹ ਤਾਂ ਹੈ ਨਹੀਂਗਾ ਵੀ ਬੰਦੇ ਦੇ ਪੈਸੇ ਤਾਂ ਹੈ ਨਹੀਂਗਾ ਕੋਈ। ਜੇ ਕੋਈ ਸੋਰਸ ਹੋਊਗਾ ਵੀ ਪੈਸੇ ਸਾਡੇ ਲਵੇ ਕਮਾਉਣਗੇ, ਬੈਂਕ ਤਾਂ ਹੀ ਲੋਨ ਦੇਊਗੀ।
ਠੀਕ ਹੈ।
ਹੁਣ ਜੇ ਇਹ ਬੰਦੇ ਤਾਂ ਹੀ ਕਹਿੰਦੇ ਆ ਵੀ ਅਸੀਂ ਕੰਮ ਕਰਦੇ ਆ, ਮੋਚੀ ਦਾ ਕੰਮ ਕਰਦੇ ਆ, ਫਰੂਟ ਸਬਜ਼ੀ ਦਾ ਕੰਮ ਕਰਦੇ ਆ, ਉਹਨਾਂ ਦੀ ਡੇਲੀ ਬੇਸ ਤਾਂ ਹੋ ਰਿਹਾ ਹੈਗਾ ਨਾ। ਡੇਲੀ ਬੇਸ 'ਤੇ ਜੇ ਕਮਾਈ ਹੁੰਦੀ ਆ ਤਾਂ ਹੀ ਉਹ ਕਿਸ਼ਤਾਂ ਆਪਦੀਆਂ ਦੇ ਸਕਦੇ ਨੇ।
ਇਹ ਕਿੰਨੇ ਦਿਨ ਚੱਲੂਗਾ ਕੈਂਪ ਹੈ ਜਿਹੜਾ ਇਹ?
ਇਹ ਤਾਂ ਜੀ ਕੰਟੀਨਿਊ ਚੱਲ ਰਿਹਾ ਹੈਗਾ, ਇਹ ਅੱਜ ਦਾ ਦਿਨ ਨਹੀਂ ਹੈਗਾ ਜੀ।
ਅੱਛਾ।
ਇਹ ਤਾਂ ਅੱਜ ਦਾ ਦਿਨ ਤਾਂ ਕਰਕੇ ਰੱਖਿਆ, ਸਪੈਸ਼ਲ ਕੰਪੇਨ ਚਲਾਈ ਹੋਈ ਹੈ ਸਰਕਾਰ ਦੁਆਰਾ।
ਓਕੇ।
ਇਹ ਲਗਾਤਾਰ ਹੀ ਚੱਲੂਗਾ ਜੀ। ਬੰਦੇ ਆ ਸਕਦੇ ਨੇ, ਪਰ ਕੰਮ ਕਰਦੇ ਹੋਣ, ਆਪਾਂ ਉਹਨਾਂ ਦਾ ਫਾਰਮ ਭਰਾਂਗੇ। ਐ ਨਹੀਂ ਹੈਗਾ ਜੀ ਵੀ ਬੇਫਾਲਤੂ ਅਗਲਾ ਸਿਲਾਈ ਦਾ ਕੰਮ ਕਹਿ ਦਿੰਦਾ ਹੈਗਾ, ਉਹਨਾਂ ਦੇ ਘਰੇ ਮਸ਼ੀਨ ਹੁੰਦੀ ਨਹੀਂ, ਬੈਂਕ ਵਾਲਾ ਜਾਂਦਾ, ਫੋਟੋ ਲੈਂਦੇ ਹੈਗੇ, ਭਾਈ ਕਿੱਥੇ ਆ ਸਿਲਾਈ ਦਾ, ਦਿਖਾਓ।
ਠੀਕ, ਇਹ ਇੱਥੇ ਇੱਥੇ ਲੱਗੂਗਾ ਕੈਂਪ?
ਘੱਟੋ ਇੱਥੇ ਹੀ ਲੱਗਦਾ ਹੁੰਦਾ ਜੀ।
ਹੋਰ ਤਾਂ ਨਹੀਂ ਸ਼ਹਿਰ ਦੇ ਕਿਤੇ ਪਾਸੇ ਲੱਗਦਾ?
ਨਹੀਂ ਨਹੀਂ, ਸਾਰੇ ਕਿਤੇ ਲੱਗਦਾ ਜੀ, ਬਰਨਾਲੇ ਲੱਗ ਹਟਿਆ ਜੀ।
ਅੱਛਾ।
ਬਰਨਾਲੇ ਸਾਰੇ ਕਿਤੇ ਆਈ, ਆਲ ਓਵਰ ਪੰਜਾਬ ਦੇ ਵਿੱਚ ਲੱਗਿਆ ਜੀ। ਅੱਜ ਲਾਸਟ ਦਿਨ ਹੈਗਾ, ਅੱਜ ਆਪਣੇ ਲਾਸਟ ਆ ਜੀ।
ਠੀਕ ਹੈ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਨ੍ਹਾਂ ਨੇ ਪੈਸੇ ਲੈਣੇ?
ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਜੀ, ਵੱਧ ਤੋਂ ਵੱਧ ਇਹ ਸਕੀਮ ਦਾ ਲਾਭ ਲਓ, ਪਰ ਤੁਸੀਂ ਜੇ ਲਾਭ ਲੈਣਾ, ਕੰਮ ਕਰਦੇ ਹੋਣੇ ਚਾਹੀਦੇ ਹੋ। ਬੈਂਕ ਨੇ ਤੁਹਾਨੂੰ ਪੈਸੇ ਤਾਂ ਹੀ ਦੇਣੇ ਹੈਗੇ, ਅਦਰਵਾਈਜ਼ ਪੈਸੇ ਬੈਂਕ ਨਹੀਂ ਦਿੰਦੀ ਹੈਗੀ ਜੀ। ਬੈਂਕ ਨੇ ਵੀ ਪੈਸੇ ਵਾਪਸ ਲੈਣੇ ਆ ਜੀ, ਬੈਂਕ ਦਾ ਵੀ ਨਾਮ ਖਰਾਬ ਹੁੰਦਾ ਜੇ ਆਪਾਂ ਭਰਦੇ ਨਹੀਂ ਹੈਗੇ ਲੋਨ।
ਠੀਕ, ਓਕੇ।
ਇਹ ਚੀਜ਼ ਹੈ।